ਮੇਰਾ ਨਾਮ ਮਰਦਾਨਾ ਹੈ, ਮੈਂ ਮੁਸਲਮਾਨ ਹੈ। ਤੇ ਗੁਰੂ ਪਿਆਰਿਓ, ਵਲੀ ਕੰਧਾਰੀ ਕਹਿੰਦਾ ਬਈ ਤੇਰਾ ਪੀਰ ਕੌਣ ਹੈ ਜਿਸ ਦਾ ਤੂੰ ਮੁਰੀਦ ਹੈ? ਮਰਦਾਨਾ ਕਹਿੰਦਾ ਕਿ ਪੀਰ ਜੀ, ਮੇਰਾ ਪੀਰ, ਮੇਰਾ ਗੁਰੂ ਉਹ ਗੁਰੂ ਨਾਨਕ, ਜੋ ਕਿ ਹਿੰਦੂ ਹੈ, ਉਹ ਨਿਰੰਕਾਰ ਦਾ ਰੂਪ ਦੁਨੀਆ ਨੂੰ ਤਾਰਨ ਵਾਸਤੇ ਆਇਆ। ਤੇ ਵਲੀ ਕੰਧਾਰੀ ਨੂੰ ਗੁੱਸਾ ਚੜਿਆ, ਕਹਿੰਦਾ ਕਿ ਜਾ ਕਾਫਰਾ, ਤੂੰ ਕਾਫਰ ਹੈ, ਤੂੰ ਮੁਸਲਮਾਨ ਹੋ ਕੇ ਇੱਕ ਹਿੰਦੂ ਦਾ ਮੁਰੀਦ ਬਣ ਕੇ ਬੈਠਾ, ਉਹਨੂੰ ਤੂੰ ਪੀਰ ਮੰਨਿਆ ਹੋਇਆ, ਜਾ, ਮੈਂ ਤੈਨੂੰ ਪਾਣੀ ਨਹੀਂ ਪਿਆਉਣਾ। ਵਾਪਸ ਆ ਗਿਆ, ਗੁਰੂ ਨਾਨਕ ਪਾਤਸ਼ਾਹ ਨੂੰ ਦੱਸਿਆ ਤੇ ਗੁਰੂ ਨਾਨਕ ਕਹਿੰਦੇ, ਮਰਦਾਨਿਆ, ਇੱਕ ਵੇਰਾ ਹੋਰ ਜਾ। ਜਦੋਂ ਪਹੁੰਚਿਆ।